ਥੋੜ੍ਹੀ ਦੇਰ ਦੇ ਵਿੱਚ ਅੰਦੋਲਨਕਾਰੀ ਕਿਸਾਨਾਂ ਦੀ SKM ਦੇ ਨਾਲ ਮੀਟਿੰਗ ਹੋਵੇਗੀ। ਸ਼ੰਭੂ ਅਤੇ ਖਨੌਰੀ ਬਾਰਡਰ ਦੇ ਦੋਵੇਂ ਫੋਰਮਾਂ ਦੀ SKM ਦੇ ਨਾਲ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਬੈਠਕ ਹੋਣ ਜਾ ਰਹੀ ਹੈ। ਪਟਿਆਲਾ ਦੇ ਵਿੱਚ ਇਹ ਬੈਠਕ ਹੋਣੀ ਹੈ। ਅੰਦੋਲਨ ਨੂੰ ਸਮਰਥਨ ਦੇਣ ਦੇ ਉੱਤੇ ਚਰਚਾ ਹੋਵੇਗੀ। ਮੋਰਚੇ ਦੇ ਆਗੂਆਂ ਨੇ ਚਿੱਠੀ ਲਿਖ ਕੇ SKM ਲੀਡਰਾਂ ਤੋਂ ਹਿਮਾਇਤ ਮੰਗੀ ਸੀ। 26 ਦਿਨਾਂ ਤੋਂ ਮਰਨ ਵਰਤ ਉੱਤੇ ਜਗਜੀਤ ਸਿੰਘ dallewal ਬੈਠੇ ਹੋਏ ਨੇ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਜਿਹੜੀ ਮੁਲਾਕਾਤ ਹੁੰਦੀ ਹੈ 18 ਤਰੀਕ ਨੂੰ ਦੋਵਾਂ ਦੇ ਵਿਚਾਲੇ, ਜਿਹੜਾ SKM ਹੈ, ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਵੱਲੋਂ ਇੱਕ ਮੀਟਿੰਗ ਸੱਦੀ ਗਈ ਸੀ ਚੰਡੀਗੜ੍ਹ ਦੇ ਵਿੱਚ, ਜਿਸ ਦੇ ਵਿੱਚ ਇਹ ਚਰਚਾ ਕੀਤੀ ਗਈ ਕਿ ਜਿਹੜੇ sarwan singh pandher ਦੇ ਵੱਲੋਂ ਲੈਟਰ ਆਈ ਹੈ, ਜਿਸ ਦੇ ਵਿੱਚ ਉਹ ਸਮਰਥਨ ਦੀ ਡਿਮਾਂਡ ਕਰ ਰਹੇ ਨੇ ਕਿ ਸਾਰੇ ਕਿਸਾਨਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ, ਸਮਾਂ ਆ ਗਿਆ, dallewal ਸਾਹਿਬ ਦੀ ਸਿਹਤ ਬਹੁਤ ਨਾਸਾਜ਼ ਹੈ। ਤਾਂ ਉਹ ਥੋੜ੍ਹੀ ਦੇਰ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਣ ਜਾ ਰਹੀ ਹੈ। SKM ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ SKM ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਪਟਿਆਲਾ ਦੇ ਵਿੱਚ ਦੋਵੇਂ ਫੋਰਮਾਂ ਦੇ ਨਾਲ ਬੈਠਕ ਕਰਕੇ ਫਿਰ ਅੱਗੇ ਦੀ ਰਣਨੀਤੀ ਉਲੀਕਾਂਗੇ। ਪਰ ਫੌਰੀ ਤੌਰ ਤੇ 18 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ, joginder singh ugrahan ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਨੇ ਕਲੀਅਰ ਕਰ ਦਿੱਤਾ ਸੀ ਕਿ ਅਸੀਂ ਇਸ ਫੋਰਮ ਦੇ ਨਾਲ ਫਿਲਹਾਲ ਸਪੋਰਟ ਦੇ ਲਈ ਸ਼ੰਭੂ ਜਾਂ ਖਨੌਰੀ ਨਹੀਂ ਜਾ ਰਹੇ। ਰੁਖ ਕਰਦੇ ਹਾਂ ਸਿੱਧਾ, ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਮਨਪ੍ਰੀਤ ਚਾਹਲ, ਉਹਨਾਂ ਦਾ ਰੁਖ ਕਰਾਂਗੇ। ਮਨਪ੍ਰੀਤ, ਕੀ ਕੁਝ ਜਾਣਕਾਰੀ ਤੁਹਾਡੇ ਕੋਲ ਇਸ ਸਮੇਂ, ਕਿੰਨੀ ਦੇਰ ਦੇ ਵਿੱਚ ਜਿਹੜੀ ਇਹ ਪੂਰੀ ਸ਼ੁਰੂ ਹੋਣ ਜਾ ਰਹੀ ਹੈ ਮੀਟਿੰਗ?
ਦੇਖੋ ਗੌਰਵ, ਜਿਹੜੀ ਮੀਟਿੰਗ ਆ ਉਹ ਹੋਏਗੀ ਪਟਿਆਲਾ ਦੇ ਵਿੱਚ। ਫਿਲਹਾਲ ਅਸੀਂ ਖਨੌਰੀ ਦੇ ਵਿੱਚ ਮੌਜੂਦ ਹਾਂ ਤੇ ਖਨੌਰੀ ਦੇ ਵਿੱਚ ਅਵਤਾਰ ਜੀ ਸਾਡੇ ਨਾਲ ਇਸ ਵਕਤ ਮੌਜੂਦ ਆ। ਜਦੋਂ ਜਗਜੀਤ ਸਿੰਘ dallewal ਨੂੰ ਪਿਛਲੇ ਦਿਨਾਂ ਬੇਹੋਸ਼ ਹੋਏ ਸਨ, ਸਭ ਤੋਂ ਪਹਿਲਾਂ ਇਹਨਾਂ ਨੇ ਉਹਨਾਂ ਨੂੰ SOP provide ਕਰਵਾਈ ਗਈ ਸੀਗੀ ਤੇ ਅੱਜ ਵੀ ਜਿਹੜੀ ਬੀਤੀ ਰਾਤ ਹੋਈ ਆ ਉਸ ਵਕਤ ਵੀ ਇਹ ਉਹਨਾਂ ਦੇ ਨਾਲ ਹੀ ਸਨ। ਤੇ ਬੀਤੀ ਰਾਤ ਜੇਕਰ ਗੱਲ ਕੀਤੀ ਜਾਵੇ ਤਾਂ ਕਰੀਬ 2-2:30 ਵਜੇ ਤੱਕ ਜਗਜੀਤ ਸਿੰਘ dallewal ਸੌ ਨਹੀਂ ਪਾਏ ਨੇ। ਉਹਨਾਂ ਨਾਲ ਇਸ ਬਾਬਤ ਗੱਲਬਾਤ ਕਰਦੇ ਕਿ ਕੀ ਉਹਨਾਂ ਦੇ ਜ਼ਿਹਨ 'ਚ ਚੱਲਦਾ ਪਿਆ ਸੀਗਾ। ਜਿਹੜੇ ਅਵਤਾਰ ਜੀ ਨੇ ਉਹਨਾਂ ਦੇ ਨਾਲ ਸੀਗੇ ਜਗਜੀਤ ਸਿੰਘ dallewal ਹੋਰਾਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਵਤਾਰ ਜੀ, ਕਿਸ ਤਰ੍ਹਾਂ ਬੀਤੀ ਰਾਤ ਕਿਸ ਤਰ੍ਹਾਂ ਨਿਕਲੀ ਆ ਜਗਜੀਤ ਸਿੰਘ dallewal ਦੀ?
ਹਾਂਜੀ, Avtar Singh, team leader, doctor Swaiman, Five River Heart Association. ਜਿਵੇਂ ਮੈਂ ਦੱਸਿਆ ਵੀ ਉਹਨਾਂ ਦੀ ਸਥਿਤੀ ਅੱਜ 26 ਦਿਨ ਹੋ ਗਏ ਬਹੁਤ ਜ਼ਿਆਦਾ ਡਾਊਨ ਹੈ। ਪਰਸੋਂ ਵੀ ਉਹਨਾਂ ਦੀ ਬਲੱਡ ਪ੍ਰੈਸ਼ਰ ਜਿਹੜਾ ਬਿਲਕੁਲ ਸਕਿਪ ਕਰ ਗਿਆ ਸੀ, ਡਾਊਨ ਹੋ ਗਿਆ ਸੀ ਬਹੁਤ। 15-20 ਮਿੰਟ ਉਹਨਾਂ ਦੀ ਸਥਿਤੀ ਬਹੁਤ ਜ਼ਿਆਦਾ ਡਾਊਨ ਹੋ ਗਈ ਸੀ। ਹੁਣ ਵੀ ਉਹ ਮਤਲਬ ਸਰੀਰ ਇੰਨਾ ਵੀਕ ਹੋ ਗਿਆ, ਇੰਨੇ ਦਿਨ ਕੁਝ ਨਹੀਂ ਖਾਧਾ ਕਰਕੇ ਬਹੁਤ ਜ਼ਿਆਦਾ ਵੀਕਨੈਸ ਆ। ਵੀਕਨੈਸ ਕਰਕੇ ਉਹਨਾਂ ਨੂੰ ਪੂਰੀ ਤਰ੍ਹਾਂ ਨੀਂਦ ਵੀ ਨਹੀਂ ਆਉਂਦੀ, ਪਰੇਸ਼ਾਨ ਰਹਿੰਦੇ ਆ।
ਕੀ ਲੱਗਦਾ ਵੀ ਕਿਹੜੇ ਕਿਹੜੇ ਮੇਨ ਆਰਗਨਸ ਦੇ ਉੱਤੇ ਇਸ ਵਕਤ ਅਸਰ ਪੈ ਰਿਹਾ ਸਭ ਤੋਂ ਵੱਧ ਜਿਹੜਾ, ਕਿਉਂਕਿ 26ਵਾਂ ਦਿਨ ਆ ਅੱਜ, ਲਗਾਤਾਰ ਭੁੱਖ ਹੜਤਾਲ ਚੱਲ ਰਹੀ ਆ, ਕਿਹੜੇ ਮੇਨ ਆਰਗਨਸ ਬਾਡੀ ਦੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਜਿਹੜੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਹੋਣਗੇ ਇਸ ਚੀਜ਼ ਦੇ ਨਾਲ?
ਬਾਈ ਦੱਸਾਂ ਗੱਲ ਕੀ ਆ, ਮੈਂ ਤੁਹਾਨੂੰ ਦੱਸਾਂ ਵੀ ਜਿਹੜੀ ਮੈਡੀਕਲ ਸਾਇੰਸ ਆ, ਉਹ 7 ਦਿਨ ਬੰਦਾ ਕੁਛ ਨਾ ਖਾਵੇ, ਉਸ ਤੋਂ ਬਾਅਦ ਉਹ ਸਰੀਰ ਨੂੰ ਸਰੀਰ ਖਾਣ ਲੱਗ ਪੈਂਦਾ। ਸਰੀਰ ਉਹਨਾਂ ਮਤਲਬ ਜਿਵੇਂ ਇਲੈਕਟ੍ਰੋਲਾਈਟਸ ਇਨਬੈਲੈਂਸ ਹੋ ਜਾਂਦੇ, ਉਹਦੇ ਕਰਕੇ ਕਦੋਂ ਵੀ ਕਿਤੇ ਵੀ ਕਾਰਡੀਅਕ ਅਰੈਸਟ ਆ ਸਕਦੀ ਹੈ ਨਾ। ਬਾਕੀ ਹੁਣ ਜਿਵੇਂ ਉਹਨਾਂ ਨੂੰ 26 ਦਿਨ ਹੋ ਗਏ, ਉਹਨਾਂ ਦੀ ਸਰੀਰ ਬਿਲਕੁਲ ਉਹਨਾਂ ਦਾ ਕਿਉਂਕਿ ਅੱਜ ਤੋਂ 8 7 8 ਦਿਨ 9 ਦਿਨ ਪਹਿਲਾਂ ਉਹਨਾਂ ਦਾ ਵੇਟ ਕੀਤਾ ਸੀ, ਉਸ ਤੋਂ ਬਾਅਦ ਤੇ ਉਹਨਾਂ ਤੋਂ ਖਲੋਤਾ ਵੀ ਨਹੀਂ ਗਿਆ, ਵੇਟ ਕੀਤਾ ਨਹੀਂ ਗਿਆ। ਉਸ ਤੋਂ ਪਹਿਲਾਂ ਉਹਨਾਂ ਦਾ 11 12 ਕਿਲੋ weight loss ਹੋ ਗਿਆ। ਹੁਣ ਦਿਨ ਬ ਦਿਨ ਉਹਨਾਂ ਦੀ ਸਿਹਤ ਡਾਊਨ ਹੁੰਦੀ ਜਾਂਦੀ, ਕੀਟੋਨ ਲੈਵਲ ਵੱਧਦੇ ਜਾਂਦੇ ਆ ਬਾਡੀ ਦੇ ਵਿੱਚ, ਸਰੀਰ ਨੂੰ ਸਰੀਰ ਖਾਣ ਦਾ ਬਹੁਤ ਜ਼ਿਆਦਾ ਵੀਕ ਹੁੰਦੇ ਆ, ਜਿਵੇਂ ਮੰਨ ਲਓ ਰਿਸਪੌਂਡ ਵੀ ਉਹਨਾਂ ਦਾ ਘਟਦਾ ਜਾਂਦਾ ਵਾ ਬਹੁਤ ਜ਼ਿਆਦਾ, ਪਰ ਸਿਹਤ ਕਹਿ ਦਈਏ ਵੀ ਬਹੁਤ ਜ਼ਿਆਦਾ ਵੀਕ ਉਹਨਾਂ ਦੀ।
ਜਦੋਂ ਤੁਸੀਂ ਬੀਪੀ ਉਹਨਾਂ ਦਾ ਬਲੱਡ ਪ੍ਰੈਸ਼ਰ ਚੈੱਕ ਕਰਦੇ ਹੋ, ਤੁਸੀਂ ਉਹਨਾਂ ਦੀ ਜਿਹੜਾ ਬਾਂਹ ਹੈ ਉਹਦੇ ਉੱਤੇ ਉਹਨੂੰ ਕਵਰ ਕਰਦੇ ਹੁੰਦੇ ਹੋ, ਪੰਪ ਕਰਦੇ ਹੁੰਦੇ ਹੋ ਉਸ ਚੀਜ਼ ਨੂੰ, ਤੇ ਉਹ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਵੀ ਉਹਦੇ ਉੱਤੇ ਜ਼ਿਆਦਾ ਅਸਰ ਦਿਖਦਾ ਹੋਏਗਾ ਇਸ ਵਕਤ? ਕਿਉਂਕਿ ਜਿਹੜੇ ਬਾਡੀ ਜਦੋਂ ਨਿਘਾਰ ਵੱਲ ਜਾਂਦੀ ਸ਼ੁਰੂ ਹੁੰਦੀ ਆ ਤਾਂ ਉਸ ਚੀਜ਼ ਦਾ ਅਸਰ ਉਸ ਚੀਜ਼ ਦੇ ਉੱਤੇ ਬਿਲਕੁਲ ਦਿਖਦਾ ਹੁੰਦਾ।
ਬਾਈ ਪਹਿਲੇ ਦਿਨ ਜਦੋਂ ਮੰਨ ਲਓ ਹੁਣ ਪਹਿਲੇ ਦਿਨ ਉਹਨਾਂ ਦੀ ਸ਼ੁਰੂ ਕੀਤੀ ਹੈ ਜਦੋਂ ਉਹਨਾਂ ਦਾ ਚੈੱਕਅਪ, ਉਸ ਤੋਂ ਬਾਅਦ ਉਹਨਾਂ ਦਾ ਕਾਫੀ ਮਤਲਬ ਉਹਨਾਂ ਦੀ ਜਿਵੇਂ ਮਾਸ ਬਹੁਤ ਜ਼ਿਆਦਾ ਵਿੱਚੋਂ ਘਟ ਗਿਆ ਬਾਹਾਂ ਦੇ ਉੱਤੇ ਵੀ, ਜਿਹੜਾ ਉਹ ਕਫ ਬੰਨੀ ਦਾ ਉਹਦੇ ਨੂੰ ਕਾਫੀ ਪਤਾ ਲੱਗਣ ਦਿਆ ਵੀ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਮਤਲਬ ਡਾਊਨ ਹੋ ਗਈ, ਲਿੱਸੇ ਹੋ ਗਏ, ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਸਿਹਤ। ਉਹ ਕਫ ਵੀ ਉੱਤੋਂ ਪਾਉਣ ਤੋਂ ਪਤਾ ਲੱਗਦਾ ਵੀ ਹੱਡੀਆਂ ਮਤਲਬ ਉਹਨਾਂ ਦੀਆਂ ਹੱਥਾਂ 'ਚ ਮਹਿਸੂਸ ਹੋਣ ਲੱਗ ਪਈਆਂ, ਇੰਨਾ ਜ਼ਿਆਦਾ ਵੀਕ ਹੋ ਗਏ ਉਹ।
ਮਤਲਬ ਇਸ ਸਿਚੁਏਸ਼ਨ ਦੇ ਵਿੱਚ ਜਿਸ ਤਰ੍ਹਾਂ ਉਹ ਇੱਕ ਗੰਭੀਰ ਬਿਮਾਰੀ ਦੇ ਨਾਲ ਇਸ ਵਕਤ ਜੂਝ ਰਹੇ ਨੇ, ਉਤੋਂ ਇਹ ਜਿਹੜਾ ਮਰਨ ਵਰਤ ਚੱਲ ਰਿਹਾ ਹੈ, ਇਸੇ ਕਾਰਨ ਕਰਕੇ ਉਹਨਾਂ ਨੂੰ ਬਾਹਰ ਨਹੀਂ ਲਿਆਇਆ ਜਾ ਰਿਹਾ, ਕਿਉਂਕਿ ਇਨਫੈਕਸ਼ਨ ਫੈਲਣ ਦਾ ਵੀ ਇਹਨਾਂ ਇਸ ਸਮੇਂ ਦੇ ਵਿੱਚ ਬਹੁਤ ਵੱਡਾ ਕਾਰਨ ਹੋ ਸਕਦਾ ਹੈ, ਤੇ ਕਿਉਂਕਿ ਬਾਡੀ ਦੀ ਇਮਿਊਨਿਟੀ ਬਹੁਤ ਡਾਊਨ ਹੋ ਜਾਂਦੀ ਹੈ।
ਬਾਈ ਦੱਸਾਂ ਕੀ ਚੱਕਰ, ਕੋਈ ਵੀ ਜਦੋਂ ਬਜ਼ੁਰਗ ਆ ਨਾ, ਇੱਕ ਤੇ ਬਜ਼ੁਰਗ ਹੈ, ਇੱਕ ਮੌਸਮ ਬਹੁਤ ਠੰਡਾ ਹੋਣ ਬਿਲਕੁਲ ਐਂਡ ਤੇ ਚੱਲ ਗਿਆ ਆਪਣਾ ਨਾ ਵੀ ਨਾਰਮਲ ਆ, ਜਿਵੇਂ ਟੈਂਪਰੇਚਰ ਬਿਲਕੁਲ ਡਾਊਨ ਹੈ ਹਨਾ, ਇੱਕ ਉਹ ਬਜ਼ੁਰਗ ਆ, ਇੱਕ ਉਹ ਬਿਮਾਰ ਆ ਹਨਾ, ਜਦੋਂ 26 ਦਿਨ ਕੁਛ ਨਹੀਂ ਖਾਧਾ ਉਹ ਬਿਮਾਰ ਆ, ਉਹਨਾਂ ਨੂੰ ਕਿਸੇ ਵੀ ਚੀਜ਼ ਤੋਂ ਇਨਫੈਕਸ਼ਨ ਹੋ ਸਕਦੀ, ਵਾਇਰਲ ਇਨਫੈਕਸ਼ਨ, ਬੈਕਟੀਰੀਆ ਇਨਫੈਕਸ਼ਨ ਹੋ ਸਕਦੀ। ਇਸ ਕਰਕੇ ਠੰਡ ਦਾ ਕਰਕੇ ਵੀ, ਬਜ਼ੁਰਗ ਕਰਕੇ, ਬਿਮਾਰ ਕਰਕੇ ਉਹਨਾਂ ਨੂੰ ਬਾਹਰ, ਕਿਉਂਕਿ ਉਹ ਕੋਸ਼ਿਸ਼ ਕੀਤੀ ਉਹਨਾਂ ਨੇ ਪਰਸੋਂ ਵੀ ਥੋੜ੍ਹਾ ਜਿਹਾ ਆਪਣੇ ਸਰੀਰ ਨੂੰ, ਜਿਵੇਂ ਉਹਨਾਂ ਦੇ ਨਾਲ ਦਿਆਂ ਨੇ ਆਖਿਆ ਵੀ ਉਹਨਾਂ ਨੂੰ ਮਤਲਬ ਤੌਲੀਏ ਨਾਲ ਜਾਂ ਸਾਫ਼ ਸੂਫ ਕਰ ਦਈਏ ਸਰੀਰ ਨੂੰ, ਜਿਵੇਂ ਇਸ਼ਨਾਨ ਟਾਈਪ ਕਰ ਦਈਏ, ਉਹੀ ਕਰਨ ਲੱਗਿਆ ਉਹਨਾਂ ਦੀ ਸਥਿਤੀ ਇੰਨੀ ਡਾਊਨ ਹੋ ਗਈ। ਇਸ ਕਰਕੇ ਆਪਣੀ ਮੈਡੀਕਲ ਦੇ ਲਾਈਨ ਦੇ ਹੁੰਦਿਆਂ ਹੋਇਆਂ ਅਸੀਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਥੋੜ੍ਹਾ ਜਿਹਾ ਉਹਨਾਂ ਦਾ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ ਵੀ ਉਹਨਾਂ ਨੂੰ ਬਾਹਰ ਨਾ ਲਿਆਂਦਾ ਜਾਵੇ, ਕਿਉਂਕਿ ਬਾਹਰ ਜਿਵੇਂ ਲੋਕ ਆਉਂਦੇ ਆ ਉਹਨਾਂ ਨੂੰ ਮਿਲਣ ਆਉਂਦੇ ਆ, ਜਿਵੇਂ ਪ੍ਰਸ਼ਾਸਨ ਵੀ ਬਾਤਚੀਤ ਕਰਨ ਆਉਂਦਾ ਜਾਂ ਕੋਈ ਵੀ ਜਦੋਂ ਵੀ ਆਉਂਦੇ ਆ, ਫਿਰ ਉਹਨਾਂ ਲੋਕਾਂ ਤੋਂ ਉਹਨਾਂ ਨੂੰ ਮਤਲਬ ਇਨਫੈਕਸ਼ਨ ਨਾ ਹੋ ਸਕੇ, ਇਸ ਕਰਕੇ ਉਹਨਾਂ ਨੂੰ ਆਪਾਂ ਨੇ ਆ ਵੀ ਥੋੜ੍ਹਾ ਜਿਹਾ ਪ੍ਰੀਕਾਸ਼ਨ ਰੱਖਿਆ ਜਾਵੇ, ਜਦੋਂ ਉਹਨਾਂ ਨੂੰ ਅੰਦਰ ਰੱਖਿਆ ਜਾਵੇ ਥੋੜ੍ਹਾ ਜਿਹਾ।
ਤੇ ਜਿਹੜਾ ਸ਼ੀਸ਼ੇ ਦਾ ਕਮਰਾ ਬਣਾਇਆ ਗਿਆ, ਮਤਲਬ ਉਸ ਦੇ ਵਿੱਚ ਉਹਨਾਂ ਨੂੰ ਸ਼ਿਫਟ ਨਹੀਂ ਕੀਤਾ ਜਾਏਗਾ ਸੇਫਟੀ ਰੀਜ਼ਨਸ ਕਰਕੇ ਵੀ?
ਮਤਲਬ ਉਹ ਤੇ ਬਣਾਇਆ ਤੇ ਇਸ ਕਰਕੇ ਹੀ ਵੀ ਲੋਕਾਂ ਨੂੰ ਬਾਹਰੋਂ ਦਿਸ ਸਕਣ ਉਹ ਦੂਰੋਂ ਹਨਾ, ਵੀ ਹਰ ਕੋਈ ਲੋਕ ਆਉਂਦਾ ਵੀ ਸਾਨੂੰ ਦਿਸਣ, ਉਹ ਅਸੀਂ ਵੇਖਣਾ ਚਾਹੁੰਦੇ ਉਹਨਾਂ ਨੂੰ ਹਨਾ, ਤੇ ਉਹ ਪਰ ਉਦਣ ਦਾ ਉਹਦੇ ਵਿੱਚ ਆ ਹੀ ਨਹੀਂ ਸਕੇ। ਜਦੋਂ ਵੀ ਕੋਈ ਕੋਸ਼ਿਸ਼ ਕਰਦੇ ਆ ਉਹ ਮਤਲਬ ਉਨੀ ਉਹਨਾਂ 'ਚ ਮਤਲਬ ਇੰਨੀ ਜ਼ਿਆਦਾ ਵੀਕ ਹੋ ਗਿਆ, ਇਮਿਊਨਿਟੀ ਡਾਊਨ ਹੋ ਗਈ ਆ ਵੀ ਉਹ ਆ ਨਹੀਂ ਪਾਏ, ਉੱਥੋਂ ਤੱਕ ਪਹੁੰਚ ਨਹੀਂ ਪਾਏ ਉਦਣ ਦੇ। ਹਾਂਜੀ,
ਤੇ ਜੇਕਰ ਰਾਤ ਦੀ ਗੱਲ ਕੀਤੀ ਜਾਵੇ ਤਾਂ ਰਾਤ ਦਾ ਕੀ ਸਿਨੈਰੀਓ ਸੀ ਜਦੋਂ ਤੁਸੀਂ ਉਹਨਾਂ ਨੂੰ ਚੈੱਕ ਕੀਤਾ? ਤੁਸੀਂ ਕਹਿ ਰਹੇ ਵੀ 2-2:30 ਵਜੇ ਤੱਕ ਉਹ ਸੌ ਨਹੀਂ ਪਾ ਰਹੇ ਸੀਗੇ, ਕੋਈ ਇਸ਼ਾਰਿਆਂ ਦੇ ਨਾਲ ਕੋਈ ਗੱਲਬਾਤ ਹੋ ਰਹੀ ਸੀਗੀ ਜਾਂ ਕੋਈ ਹੋਰ ਚੀਜ਼ ਇਹੋ ਜਿਹੀ ਜਿਹੜੀ ਸਾਹਮਣੇ ਆਵੇ ਜਿਹੜੀ ਤੁਹਾਨੂੰ ਤੁਸੀਂ ਇੰਟਰਪ੍ਰੀਟ ਕੀਤੀ ਹੋਵੇ?
ਕਿਉਂਕਿ ਆਪਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਆਪਣੀ ਟੀਮ ਸ਼ੁਰੂ ਤੋਂ ਉਹਨਾਂ ਨੂੰ ਚੈੱਕਅਪ ਕਰਨ ਦੀ, ਆਪਾਂ ਵੀ ਉਹਨਾਂ ਦੇ ਲਾਗੇ, ਜਿਵੇਂ ਹੁਣ ਆਪਾਂ ਇੱਥੋਂ ਮੈਡੀਕਲ ਆਪਣਾ ਕੈਂਪ ਆਪਾਂ ਸਾਈਡ ਤੇ ਉਹਨਾਂ ਤੋਂ ਲਾਇਆ ਹਨਾ, ਤੇ ਉਹ ਜਦੋਂ ਵੀ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਉਹਨਾਂ ਦੇ ਨਾਲ ਮੁੰਡੇ ਹੁੰਦੇ ਵੀ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਸਾਨੂੰ ਦੱਸਿਓ, ਪਰ ਉਹ ਉਹਨਾਂ ਦੀ ਜਿਵੇਂ ਵੀਕ ਕਰਕੇ, ਕਮਜ਼ੋਰ ਕਰਕੇ ਉਹਨਾਂ ਨੂੰ ਪ੍ਰੋਪਰ ਨੀਂਦ ਵੀ ਨਹੀਂ ਪੂਰੀ ਆਉਂਦੀ, ਵੀ ਰਾਤ 2-2 3-3 ਵਜੇ ਤੱਕ ਉਹ ਮੁੰਡੇ ਕਹਿੰਦੇ ਵੀ ਸੁੱਤਾ ਨਹੀਂ ਜਾਂਦਾ ਇਹਨਾਂ ਤੋਂ, ਵੀ ਪਰੇਸ਼ਾਨ ਰਹਿੰਦੇ ਆ।
ਤੇ ਹੁਣ ਕਦੋਂ ਚੈੱਕ ਚੈੱਕਅਪ ਕੀਤਾ ਜਾਵੇਗਾ ਪ੍ਰੋਪਰ ਤਰੀਕੇ ਨਾਲ? ਕਿਉਂਕਿ ਵੱਖ-ਵੱਖ ਟੀਮਾਂ ਇਸ ਵਕਤ ਸਾਰੀ ਚੀਜ਼ ਨੂੰ ਦੇਖਦੀਆਂ ਪਈਆਂ ਸਿਹਤ ਵਿਭਾਗ ਦੀਆਂ। ਤੁਸੀਂ ਕਦੋਂ ਜਾ ਰਹੇ ਸਾਰੀਆਂ ਚੀਜ਼ਾਂ ਨੂੰ ਦੇਖਣ ਵਾਸਤੇ?
ਹਾਂ, ਸਾਡੇ ਨਾ ਡਾਕਟਰਾਂ ਦਾ ਪੈਨਲ ਜਿਵੇਂ ਚੇਂਜ ਹੁੰਦਾ ਹਨਾ, ਹੁਣ ਸਵੇਰੇ ਜੇ ਰਾਤ ਨੂੰ ਡਾਕਟਰ ਦੂਜੇ ਸੀ, ਹੁਣ ਦੂਜੇ ਡਾਕਟਰ ਆਉਣੇ ਆ, ਫਿਰ ਹੁਣ ਚੱਲੇ ਆ, ਬਸ ਤਿਆਰੀ ਆ ਸਾਡੀ ਉਹਨਾਂ ਨੂੰ ਚੈੱਕਅਪ ਕਰਨ ਜਾਣ ਦੀ।
ਸੋ ਗੌਰਵ, ਫਿਲਹਾਲ ਜੇਕਰ ਗੱਲ ਕੀਤੀ ਜਾਵੇ, ਇੱਕ ਪਾਸੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ ਤੇ ਦੂਸਰੇ ਪਾਸੇ ਜਗਜੀਤ ਸਿੰਘ dallewal, ਕਿਉਂਕਿ 70 ਸਾਲ ਦੀ ਉਮਰ ਆ ਤੇ 26 ਦਿਨ ਤੋਂ ਕੁਝ ਖਾਧਾ ਵੀ ਨਹੀਂ ਹੋਇਆ ਹੈਗਾ ਤੇ ਉਸ ਦਾ ਅਸਰ ਉਹਨਾਂ ਦੇ ਸਰੀਰ ਉੱਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜਿਸ ਤਰ੍ਹਾਂ ਅਵਤਾਰ ਵੱਲੋਂ ਦੱਸਿਆ ਗਿਆ।
ਲਾਜ਼ਮੀ ਤੌਰ ਤੇ ਕੋਈ 25-26 ਦਿਨ ਤੋਂ ਅੰਨ ਦਾ ਇੱਕ ਦਾਣਾ ਨਾ ਅੰਦਰ ਲੈ ਕੇ ਜਾਵੇ ਤਾਂ ਉਸ ਦਾ ਅਸਰ ਆਪਾਂ ਸਮਝ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੋਵੇਗਾ। ਪਰ ਕਾਬਲੇ ਗੌਰ ਹੈ ਕਿ ਇੱਕ ਪਾਸੇ ਭੁੱਖ ਹੜਤਾਲ ਜਾਰੀ ਹੈ ਤੇ ਦੂਜੇ ਪਾਸੇ ਇੰਤਜ਼ਾਰ ਹੋ ਰਿਹਾ ਹੈ ਕਿ ਕੋਈ ਗੱਲਬਾਤ ਸ਼ੁਰੂ ਹੋਵੇ। ਇੰਤਜ਼ਾਰ ਹੋ ਰਿਹਾ ਹੈ ਕਿ ਜਿਹੜੀਆਂ ਮੰਗਾਂ ਨੇ ਜਗਜੀਤ ਸਿੰਘ dallewal ਦੀਆਂ ਜਾਂ ਫਿਰ ਮੋਰਚੇ ਦੀਆਂ ਜਿਹੜੀਆਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੀਆਂ ਹੋਈਆਂ ਨੇ ਜਥੇਬੰਦੀਆਂ, ਉਹਨਾਂ ਦੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਜਾਵੇ ਜਾਂ ਉਹਨਾਂ ਨੂੰ ਮੰਨਿਆ ਜਾਵੇ। ਖੈਰ, ਇਸ ਸਭ ਦੇ ਵਿਚਾਲੇ ਜੋ ਅਹਿਮ ਜਾਣਕਾਰੀ ਹੈ ਕਿ ਥੋੜ੍ਹੀ ਦੇਰ ਦੇ ਵਿੱਚ ਉਹ ਬੈਠਕ ਸ਼ੁਰੂ ਹੋਣ ਜਾ ਰਹੀ ਹੈ ਪਟਿਆਲਾ ਦੇ ਵਿੱਚ, ਤਾਂ ਕੀ ਅੱਜ ਦੀ ਬੈਠਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸਮਰਥਨ ਨੂੰ ਹਾਸਲ ਕਰਨ ਦੇ ਵਿੱਚ sarwan singh pandher ਤੇ ਖਨੌਰੀ ਬਾਰਡਰ ਕਾਮਯਾਬ ਰਹੇਗਾ ਕਿ ਇਸ ਦਾ ਮਤਲਬ ਇਹ ਹੋਏਗਾ ਕਿ joginder singh ugrahan, ਬਲਬੀਰ ਸਿੰਘ ਰਾਜੇਵਾਲ, ਲਖਵਿੰਦਰ ਸਿੰਘ ਲੱਖੋਵਾਲ, ਹਰਿੰਦਰ ਸਿੰਘ ਲੱਖੋਵਾਲ ਔਰ ਇਸ ਦੇ ਨਾਲ ਬਾਕੀ ਜਥੇਬੰਦੀਆਂ ਵੀ ਬਾਰਡਰਾਂ ਦਾ ਰੁਖ ਕਰ ਲੈਣਗੀਆਂ, ਉਹ ਵੀ ਜਾ ਕੇ ਮੋਰਚੇ ਦੇ ਵਿੱਚ ਸ਼ਾਮਲ ਹੋ ਜਾਣਗੀਆਂ। ਸਮਰਥਨ ਤਾਂ ਹੈ, ਹੁਣ ਇਹ ਨਹੀਂ ਹੈ ਕਿ ਉਹ ਮੰਗਾਂ ਨੂੰ ਲੈ ਕੇ ਸਮਰਥਨ ਨਹੀਂ ਕਰ ਰਹੇ, ਸਮਰਥਨ ਤਾਂ ਹੈ, ਪਰ ਉਸ ਤਰੀਕੇ ਨਾਲ ਨਹੀਂ ਜਿਵੇਂ ਸ਼ਾਇਦ ਪੰਧੇਰ ਜਾਂ ਫਿਰ dallewal ਜਾਂ ਉਹਨਾਂ ਦੇ ਸਮਰਥਕ ਸੋਚ ਰਹੇ ਨੇ। ਤਾਂ 18 ਤਰੀਕ ਨੂੰ ਤਾਂ ਬਹੁਤ ਕਲੀਅਰ ਕਰ ਦਿੱਤਾ ਗਿਆ ਸੀ ਕਿ ਸਾਡੀ ਸਹਿਮਤੀ ਨਹੀਂ ਬਣੀ, ਅਸੀਂ ਨਹੀਂ ਜਾਵਾਂਗੇ ਮੋਰਚੇ ਨੂੰ ਸਮਰਥਨ ਕਰਨ ਦੇ ਲਈ। ਔਰ ਦੂਜੇ ਪਾਸੇ ਕਾਬਲੇ ਗੌਰ ਹੈ ਕਿ 21 ਤਰੀਕ ਨੂੰ ਬੈਠਕ ਜ਼ਰੂਰ ਸੱਦੀ ਗਈ ਸੀ, ਅੱਜ ਪਟਿਆਲਾ ਦੇ ਵਿੱਚ ਬੈਠਕ।